ਇਹ ਤੁਸੀਂ ਬੜੀ ਵੱਡੀ ਗੱਲ, ਬੜੀ ਵੱਡੀ ਗੱਲ ਕਰ ਰਹੇ ਹੋ, ਤੁਸੀਂ ਇਲਜ਼ਾਮ ਵੀ ਲਾ ਰਹੇ ਹੋ, ਪਰ ਦੇਖਿਆ ਜਾਂਦਾ ਤੇ ਜਿਵੇਂ ਬਾਹਰਲੇ ਸ਼ਹਿਰਾਂ ਚੋਂ ਆ ਕੇ ਰਾਜਪੁਰੇ ਦੇ ਵਿੱਚ ਕੋਈ ਕਮਿਊਨਿਟੀ ਦੇ ਲੋਕ ਵਸ ਰਹੇ ਆ ਤਾਂ ਉਹ ਕੰਮ ਕਰ ਰਹੇ ਆ, ਉਹ ਆਪਣਾ ਕੰਮ ਕਰ ਰਹੇ ਆ। ਐਦਾਂ ਦੀ ਕੋਈ ਹਾਲੇ ਤੱਕ ਗੱਲ ਸੁਣਨ 'ਚ ਨਹੀਂ ਆਈ ਕਿ ਕਿਸੇ ਨੇ ਕਬਜ਼ਾ ਕਰ ਲਿੱਤਾ ਹੋਵੇ।
ਮੈਂ ਇਹ ਇਸੇ ਕਰਕੇ ਤੁਹਾਨੂੰ ਗੱਲ ਦੱਸ ਰਿਹਾ, ਇਹ ਸੁਪਰੀਮ ਕੋਰਟ ਤੱਕ ਕੇਸ ਗਿਆ। ਜਦੋਂ ਇਹ ਦੁਕਾਨ ਕਿਰਾਏ ਤੇ ਲੈ ਲੈਂਦੇ ਆ 5000 ਰੁਪਏ ਚ, 2000 ਰੁਪਏ ਵਾਲੀ, ਉਹ ਤੁਹਾਨੂੰ 5000 ਰੁਪਈਆ ਇਨ ਟਾਈਮ ਕਿਰਾਇਆ ਦੇਣਗੇ, ਪਰ ਉਹਦੇ ਨਾਲ ਵਕਫ ਦੀ 1000 ਰੁਪਏ ਦੀ ਪਰਚੀ ਕਟਾਣਗੇ। ਜਦੋਂ 5-4 ਸਾਲ ਬਾਅਦ ਮਾਲਿਕ ਦੁਕਾਨ ਖਾਲੀ ਕਰਨ ਨੂੰ ਕਹੇਗਾ ਤਾਂ ਉਹ ਲੋਕ ਕਹਿੰਦੇ, "ਅਸੀਂ ਤਾਂ ਦੁਕਾਨ ਤੁਹਾਡੇ ਤੋਂ ਲਈ ਨਹੀਂ, ਅਸੀਂ ਤਾਂ ਵਕਫ ਬੋਰਡ ਤੋਂ ਲਿੱਤੀ ਹੋਈ ਹੈ।" ਉਹ ਰਸੀਦਾਂ ਦਿਖਾ ਦੇਣਗੇ। ਤਾਂ ਉਸ ਬੰਦੇ ਨੇ ਦੱਸਿਆ, ਉਹ ਸੁਪਰੀਮ ਕੋਰਟ ਤੱਕ ਪਹੁੰਚਿਆ, ਉਹਦਾ ਲੱਖਾਂ ਰੁਪਈਆ ਬਰਬਾਦ ਹੋਇਆ। ਕੇਸ ਤਾਂ ਉਹ ਜਿੱਤਿਆ, ਪਰ ਉਹ ਬੰਦਾ ਬਰਬਾਦ ਹੋ ਗਿਆ ਇੱਕ ਦੁਕਾਨ ਕਿਰਾਏ ਤੇ ਦੇ ਕੇ। ਤੇ ਮੈਂ ਤੁਹਾਡੇ ਚੈਨਲ ਰਾਹੀਂ ਆਪਣੇ ਲੋਕਾਂ ਨੂੰ ਵੀ ਸੁਚੇਤ ਕਰਨਾ ਚਾਹਾਂਗਾ ਵੀ ਇਹਨਾਂ ਲੋਕਾਂ ਨੂੰ ਤੁਸੀਂ ਜੇ ਕੋਈ ਪ੍ਰਾਪਰਟੀ ਕਿਰਾਏ ਤੇ ਦੇਣੀ ਹੈ ਤਾਂ 10 ਵਾਰੀ ਸੋਚ ਕੇ ਕਿਰਾਏ ਤੇ ਦੇਣੀ ਹੈ। ਸਮਝ ਲਓ ਜੇ ਤੁਸੀਂ ਕਿਰਾਏ ਤੇ ਦੇਤੀ, ਉਹ ਤੁਹਾਡੀ ਪ੍ਰਾਪਰਟੀ ਵਕਫ ਦੀ ਹੋ ਜਾਊਗੀ। ਇਸ ਕਰਕੇ ਇਸ ਵਕਫ ਦਾ ਖਤਮ ਹੋਣੀ ਚਾਹੀਦੀ ਹੈ। ਔਰ ਪੰਜਾਬ ਦੇ ਅੰਦਰ ਜਿਹੜੀ 75-76 ਹਜ਼ਾਰ ਏਕੜ ਜਗ੍ਹਾ ਵਕਫ ਦੀ ਹੈ, ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਾਂਗਾ, ਇੱਕ ਕਾਨੂੰਨ ਪਾਸ ਕਰਿਆ ਜਾਵੇ, ਇੱਕ ਬਿੱਲ ਪੇਸ਼ ਕਰਿਆ ਜਾਵੇ। ਇਹ ਸਾਰੀ ਪ੍ਰਾਪਰਟੀ ਇਹ ਆਪਣੀ ਪੰਜਾਬੀਆਂ ਦੀ ਹੈ, ਆਪਣੇ ਪੰਜਾਬ ਦੀ ਹੈ, ਇਹ ਪੰਜਾਬ ਦੇ ਕਿਸਾਨਾਂ ਦੇ ਅੰਦਰ ਵੰਡੀ ਜਾਣੀ ਚਾਹੀਦੀ ਹੈ, ਗਰੀਬ ਕਿਸਾਨਾਂ ਦੇ ਅੰਦਰ ਵੰਡੀ ਜਾਣੀ ਚਾਹੀਦੀ ਹੈ। ਇਹ ਜਿਹੜੇ ਆਪਣੇ ਕਿਸਾਨ ਹੈ, ਇਹ ਸੜਕਾਂ ਤੇ ਧੱਕੇ ਖਾ ਰਹੇ ਆ, 2-2 ਸਾਲ ਸੜਕਾਂ ਤੇ ਬੈਠ ਕੇ ਐਜੀਟੇਸ਼ਨ ਕਰ ਰਹੇ ਆ, ਡੰਡੇ ਖਾ ਰਹੇ ਆ ਸਰਕਾਰਾਂ ਦੇ। ਤਾਂ ਇਹ ਲੋਕ ਜਿਨ੍ਹਾਂ ਨੇ ਆਪਣੀ ਪਾਕਿਸਤਾਨ ਦੇ ਅੰਦਰ ਜ਼ਮੀਨ ਲੈ ਵੀ ਚੁੱਕੇ ਆ, ਉਹ ਫਿਰ ਵੀ ਸਾਡੀ ਜ਼ਮੀਨ ਦਾ ਨਜ਼ਾਰੇ ਲੈ ਰਹੇ ਆ ਮੁਫਤ 'ਚ। ਤੇ ਮੇਰੀ ਇਹੀ ਬਾਰ-ਬਾਰ ਬੇਨਤੀ ਹੈ ਵੀ ਇਸ ਜ਼ਮੀਨ ਨੂੰ, ਜਿਹੜੀ 75 ਤੋਂ 76 ਹਜ਼ਾਰ ਏਕੜ ਜਗ੍ਹਾ ਪੰਜਾਬ ਦੀ ਵਕਫ ਦੀ, ਇਹ ਤੁਰੰਤ ਕੈਂਸਲ ਕਰਕੇ ਵਕਫ ਨੂੰ ਪੰਜਾਬ ਦੇ ਅੰਦਰ ਗਰੀਬ ਕਿਸਾਨਾਂ ਨੂੰ ਵੰਡੀ ਜਾਵੇ।